ਜੀ, ਲਗਾਤਾਰ ਨੌਜਵਾਨਾਂ ਨੂੰ ਅਹੁਦੇ ਵੰਡੇ ਜਾ ਰਹੇ ਨੇ, ਅੱਜ ਵੀ ਦੋ ਅਹੁਦੇ ਵੰਡੇ ਗਏ ਨੇ, ਕੀ ਕਹਿਣਾ ਚਾਹੁੰਦੇ ਹੋ, ਕਿੰਨੀ ਕੁ ਮਜ਼ਬੂਤੀ ਮਿਲੇਗੀ ਆਮ ਆਦਮੀ ਪਾਰਟੀ ਨਾਲ?
ਦੇਖੋ, ਆਮ ਆਦਮੀ ਪਾਰਟੀ ਨੇ ਜਿਨ੍ਹਾਂ ਨੇ ਵੀ ਪਾਰਟੀ ਲਈ ਮਿਹਨਤ ਕੀਤੀ ਹੈ, ਲੋਕਾਂ ਦੇ ਕੰਮ ਕਰ ਰਹੇ ਨੇ, ਪਾਰਟੀ ਉਹਨਾਂ ਨੂੰ ਵਧੀਆ ਅਹੁਦੇ ਦੇ ਕੇ ਨਵਾਜ਼ ਰਹੀ ਹੈ। ਜਿਹੜੇ ਅਹੁਦੇ ਹੈਗੇ ਆ, ਇਹ ਆਮ ਆਦਮੀ ਪਾਰਟੀ ਹੀ ਦੇ ਸਕਦੀ ਹੈ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਜੀ। ਅਤੇ ਤੁਸੀਂ ਦੇਖਿਆ ਹੋਵੇਗਾ ਕਿ ਆਪਣੇ ਲਗਭਗ ਆਪਣੇ ਸ਼ਹਿਰ ਦੇ ਵਿੱਚ ਵੀ, ਕੁਰਾਲੀ ਵਿੱਚ ਵੀ, ਅਤੇ ਇੱਥੇ ਕਮ ਸੇ ਕਮ ਤੀਹ ਤੋਂ ਪੈਂਤੀ ਜਿਹੜੇ ਆਪਣੇ ਵਲੰਟੀਅਰ ਸੀ ਪਾਰਟੀ ਦੇ, ਉਹਨਾਂ ਨੂੰ ਵਧੀਆ ਅਹੁਦੇ ਦੇ ਕੇ ਨਵਾਜਿਆ ਗਿਆ ਪਾਰਟੀ ਦੇ ਵਿੱਚ।
ਅਤੇ ਕਿਸ ਤਰ੍ਹਾਂ ਦੀ ਤਿਆਰੀਆਂ ਹੁਣ? ਕੱਲ੍ਹ ਵੀ ਤੁਸੀਂ ਡੋਰ ਟੂ ਡੋਰ ਕਰਿਆ ਤੇ ਲਗਾਤਾਰ ਡੋਰ ਟੂ ਡੋਰ ਕਰ ਰਹੇ ਹੋ ਕੁਰਾਲੀ 'ਚ।
ਦੇਖੋ, ਪਾਰਟੀ ਦਾ ਮਿਸ਼ਨ ਹੈ ਕਿ ਇਕੱਲੇ ਇਕੱਲੇ ਘਰ ਤੱਕ ਜਿਹੜੀ ਹੈਗੀ ਹੈ ਕਿ ਪਾਰਟੀ ਜਿਹੜੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਕੰਮ ਕੀਤੇ, ਪੰਜਾਬ ਸਰਕਾਰ ਨੇ ਕੰਮ ਕੀਤੇ ਹੋਏ ਨੇ, ਉਹ ਕੰਮਾਂ ਦੇ ਪਹੁੰਚਾਉਣਾ ਹੈ ਇਕੱਲੇ ਇਕੱਲੇ ਲੋ ਇੱਕ ਇੱਕ ਬੰਦੇ ਤੱਕ ਆਪਾਂ ਨੇ ਜੀ। ਅਤੇ ਉਹਦੇ ਵਾਸਤੇ ਆਪਣੀ ਸਾਰੀ ਟੀਮ, ਲਗਭਗ ਤਿੰਨ ਟੀਮਾਂ ਬਣਾ ਕੇ ਪੂਰੇ ਸ਼ਹਿਰ ਦੇ ਵਿੱਚ ਡੋਰ ਟੂ ਡੋਰ ਕਰ ਰਹੀਆਂ ਨੇ ਅਤੇ ਸਾਨੂੰ ਲੋਕਾਂ ਦਾ ਵੀ ਜਿਹੜਾ ਹੈਗਾ ਕਿ ਭਰਵਾਂ ਹੁੰਗਾਰਾ ਮਿਲ ਰਿਹਾ ਇਹਦੇ ਵਿੱਚ। ਅਤੇ ਸਭ ਤੋਂ ਵੱਡੀ ਗੱਲ ਹੈ ਕਿ ਜਿੰਨੇ ਕੰਮ ਆਮ ਆਦਮੀ ਪਾਰਟੀ ਨੇ ਕੀਤੇ ਹੈ, ਅਤੇ ਮੇਰੇ ਖਿਆਲ ਮੈਨੂੰ ਲੱਗਦਾ ਨਹੀਂ ਕਿ ਅੱਜ ਅੱਜ ਤੱਕ ਇਤਿਹਾਸ ਦੇ ਵਿੱਚ ਕਿਸੇ ਪਾਰਟੀ ਨੇ ਕੰਮ ਕੀਤੇ ਹੋਣਗੇ ਜੀ। ਜੇਕਰ ਆਪਾਂ ਗੱਲ ਕਰੀਏ ਪਿਛਲੀ ਸਰਕਾਰ ਦੀ ਗੱਲ ਕਰੀਏ ਜੇ ਆਪਾਂ, ਤਾਂ ਕੈਪਟਨ ਸਾਹਿਬ ਸਾਢੇ ਚਾਰ ਸਾਲ ਆਪਣੇ ਸ਼ੀਸ਼ਿਆਂ ਵਾਲੇ ਮਹਿਲ ਤੋਂ ਬਾਹਰ ਨਹੀਂ ਨਿਕਲੇ। ਕੈਪਟਨ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਸੀ, ਮੁਸ਼ਕਿਲ ਤੇ ਪੰਜ ਵਾਰ ਪੰਜਾਬ ਦੇ ਵਿੱਚ ਆਏ ਹੋਣੇ ਜੀ ਉਹ। ਅਤੇ ਆਪਾਂ ਜੇ ਗੱਲ ਕਰੀਏ, ਤੁਹਾਡੇ ਬੈਕ ਸਾਈਡ 'ਤੇ ਸਰਕਾਰੀ ਹਸਪਤਾਲ ਹੈ ਉਰੇ ਆਪਣਾ ਜੀ। ਅਕਾਲੀ ਸਰਕਾਰ ਇਹਨੂੰ ਵੇਚਣ ਲੱਗੀ ਸੀ, ਸ਼ਹਿਰ ਵਾਸੀਆਂ ਨੇ ਸਾਰੇ ਨੇ ਆਪਾਂ ਮਿਲ ਕੇ ਧਰਨੇ ਲਗਾਏ ਤਾਂ ਆਪਣਾ ਹਸਪਤਾਲ ਬਚਾਇਆ ਆਪਾਂ ਨੇ ਜੀ। ਅਤੇ ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ, ਕਾਂਗਰਸ ਸਰਕਾਰ ਨੇ ਇਹਨੂੰ ਡੀਗਰੇਡ ਕਰਤਾ, ਇਹਨੂੰ ਕਮਿਊਨਿਟੀ ਹੈਲਥ ਸੈਂਟਰ ਬਣਾ ਦਿੱਤਾ ਹਸਪਤਾਲ ਨੂੰ ਜੀ। ਅਤੇ ਹਸਪਤਾਲ ਦੇ ਬਾਹਰ ਬਹੁਤ ਧਰਨੇ ਲੱਗੇ, ਸਾਡੇ ਮਾਰਸ਼ਲ ਜੀ ਨੇ ਕਾਫੀ ਸੰਘਰਸ਼ ਕੀਤਾ ਇਹਦੇ ਵਿੱਚ, ਇਹਨਾਂ ਨੇ ਧਰਨੇ ਲਗਾਏ ਉਹਦੇ ਲਈ। ਅਤੇ ਬੜੀ ਮੰਦਭਾਗੀ ਗੱਲ ਹੈ ਕਿ ਜਿਹੜਾ ਉੱਥੇ ਟੈਂਟ ਲੱਗਿਆ ਵਾ ਸੀ, ਉਹ ਟੈਂਟ ਵੀ ਚੱਕ ਕੇ ਇੱਥੇ ਦਸ ਕਿਲੋਮੀਟਰ ਦੂਰ ਮਦਵਾੜੇ ਨਦੀ 'ਚ ਗੇਰ ਦਿੱਤਾ ਗਿਆ ਜੀ। ਠੀਕ ਹੈ ਨਾ? ਉਹ ਆਪਣੇ ਵਾਸਤੇ ਨਹੀਂ ਬੈਠੇ ਸੀ, ਉਹ ਲੋਕਾਂ ਵਾਸਤੇ ਬੈਠੇ ਸੀ ਵੀ ਨਹੀਂ ਵੀ ਇੱਥੇ ਜਿਹੜੇ ਗਰੀਬਾਂ ਦੇ ਬੱਚੇ ਆ ਰਹੇ ਆ ਜਾਂ ਕੋਈ ਇਲਾਜ ਵਾਸਤੇ ਕੋਈ ਪੇਸ਼ੈਂਟ ਆ ਰਿਹਾ, ਉਦੋਂ ਬਿਹਤਰ ਇਲਾਜ ਮਿਲੇ। ਪਰ ਦੇਖੋ, ਉਦੋਂ ਹਸਪਤਾਲ ਦੇ ਵਿੱਚ ਸਿਰਫ ਪੰਜਾਹ ਅਤੇ ਸੱਠ ਮਰੀਜ਼ ਆਉਂਦੇ ਸੀ, ਉਹ ਵੀ ਸੈਟਿਸਫਾਈ ਨਹੀਂ ਹੁੰਦੇ ਸੀ, ਨਾ ਡਾਕਟਰ ਮਿਲਦੇ ਸੀ, ਨਾ ਕੋਈ ਦਵਾਈਆਂ ਮਿਲਦੀਆਂ ਸੀ। ਅੱਜ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ ਸਾਡੀ ਕੈਬਨਿਟ ਮੰਤਰੀ ਅਨਮੋਲ ਗਗਨ ਮਾਨ ਪੰਜਾਬ ਦੇ ਸਹਿਯੋਗ ਦੇ ਗੈਲ ਉਹਨਾਂ ਨੇ ਸਾਨੂੰ ਵਧੀਆ ਡਾਕਟਰ ਦਿੱਤੇ ਇੱਥੇ ਜੀ। ਅਤੇ ਲਗਭਗ ਸੱਤ ਸੌ ਪੇਸ਼ੈਂਟ ਓ ਪੀ ਡੀ ਦੇ ਵਿੱਚ ਆ ਰਿਹਾ ਜੀ ਇਸ ਟਾਈਮ ਹਸਪਤਾਲ ਦੇ ਵਿੱਚ, ਔਰ ਸੱਤ ਸੌ ਮਰੀਜ਼ਾਂ ਨੂੰ ਹੀ ਜਿਹੜੀ ਦਵਾਈ ਵੀ ਫ੍ਰੀ ਮਿਲ ਰਹੀ ਹੈ ਜੀ। ਅੱਗੇ ਹੁੰਦਾ ਸੀ ਕਿ ਅਲਟਰਾਸਾਊਂਡ ਮਸ਼ੀਨ ਹਸਪਤਾਲ 'ਚ ਨਹੀਂ ਸੀ, ਫਿਰ ਵੀ ਅਸੀਂ ਨੇ ਉਹ ਟਾਈ ਅਪ ਕਰਕੇ ਜਿਹੜਾ ਹਜ਼ਾਰ ਰੁਪਏ ਵਾਲਾ ਅਲਟਰਾਸਾਊਂਡ ਹੈ, ਉਹ ਸਿਰਫ ਦੋ ਸੌ ਰੁਪਏ 'ਚ ਕੁਰਾਲੀ ਹਸਪਤਾਲ ਦੇ ਵਿੱਚ ਹੋ ਰਿਹਾ ਜੀ। ਅਤੇ ਬਹੁਤ ਵੱਡੀਆਂ ਉਪਲਬਧੀਆਂ ਨੇ। ਜਿਹੜੇ ਕੰਮ ਲੋਕੀ ਸੋਚ ਕੇ ਬੈਠੇ ਸੀ ਕਿ ਇਹ ਕੰਮ ਹੋ ਹੀ ਨਹੀਂ ਸਕਦੇ, ਕੰਮ ਆਮ ਆਦਮੀ ਪਾਰਟੀ ਨੇ, ਮੈਡਮ ਅਨਮੋਲ ਗਗਨ ਮਾਨ ਨੇ ਹਲਕੇ ਦੇ ਵਿੱਚ ਉਹ ਵਾਲੇ ਕੰਮ ਕੀਤੇ ਨੇ। ਚਾਹੇ ਆਪਾਂ ਕਜੌਲੀ ਵਾਟਰ ਵਰਕਸ ਦੀ ਗੱਲ ਕਰੀਏ, ਚਾਹੇ ਆਪਾਂ ਨਦੀ ਪਾਰ ਵਾਲੀ ਰੋਡ ਦੀ ਗੱਲ ਕਰੀਏ, ਜਿਹੜਾ ਸੜਕ ਸੀ ਇਹ ਵਾਲੀ, ਇਹ ਸੜਕ ਟੁੱਟੀ ਹੋਈ ਸੀ ਦੋ ਹਜ਼ਾਰ ਸੋਲਾਂ ਦੇ ਵਿੱਚ ਜੀ। ਸਰਕਾਰਾਂ ਆਈਆਂ ਅਤੇ ਚਲੀ ਗਈਆਂ, ਪਰ ਉਸ ਸੜਕ ਬਾਰੇ ਕਿਸੇ ਨੇ ਨਹੀਂ ਦੇਖਿਆ, ਨਾ ਧਿਆਨ ਦਿੱਤਾ ਕਿਸੇ ਨੇ। ਪਰ ਆਮ ਆਦਮੀ ਪਾਰਟੀ ਸਰਕਾਰ ਆਈ ਹੈ, ਆਮ ਲੋਕਾਂ ਦੀ ਸਰਕਾਰ ਆਈ ਹੈ, ਅਤੇ ਉਹ ਸੜਕ ਵੀ ਬਣ ਕੇ ਤਿਆਰ ਹੋ ਗਈ, ਉਹ ਹੋ ਚੁੱਕੀ ਹੈ। ਅਤੇ ਬਾਕੀ ਜਿਹੜਾ ਉੱਥੇ ਕੋ ਥੋੜ੍ਹਾ ਬਹੁਤਾ ਰਹਿੰਦਾ ਸੀ, ਉਹ ਕੰਮ ਕੰਮ ਦੁਬਾਰੇ ਕੰਮ ਸ਼ੁਰੂ ਹੋ ਗਿਆ ਰੋਡ ਦੇ ਉੱਪਰ, ਉਹਦੇ ਉੱਪਰ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਸਿੰਘਪੁਰਾ ਰੋਡ ਦੀ ਗੱਲ ਕਰੀਏ ਆਪਾਂ, ਸਿੰਘਪੁਰਾ ਰੋਡ ਦੀ ਸੜਕ ਨੂੰ ਟੁੱਟੀ ਨੂੰ ਚਾਰ ਸਾਲ ਹੋ ਗਏ, ਆਪਾਂ ਸਾਰੇ ਇਸ 'ਤੇ ਸਹਿਮਤ ਹੋਣਗੇ, ਆਪਾਂ ਸਾਰਿਆਂ ਨੂੰ ਪਤਾ ਹੈ। ਪਰ ਦੇਖੋ, ਔਨ ਰਿਕਾਰਡ ਕਾਂਗਰਸ ਸਰਕਾਰ ਦੇ ਵਿੱਚ ਇਹ ਸੜਕ ਦੋ ਹਜ਼ਾਰ ਉੱਨੀ 'ਚ ਬਣੀ ਸੀ ਜੀ, ਜਿਹੜੀ ਕਿ ਦੋ ਹਜ਼ਾਰ ਵੀਹ 'ਚ ਸੜਕ ਟੁੱਟ ਚੁੱਕੀ ਸੀ, ਅਤੇ ਹੁਣ ਉਸ ਸੜਕ ਦੇ ਉੱਪਰ ਦੁਬਾਰੇ ਕੰਮ ਸ਼ੁਰੂ ਹੋ ਚੁੱਕਿਆ ਹੈ। ਅਤੇ ਬਹੁਤ ਜਲਦੀ ਆਉਣ ਵਾਲੇ ਪੰਦਰਾਂ ਵੀਹ ਦਿਨਾਂ ਦੇ ਵਿੱਚ ਜਿਹੜੀ ਉਹ ਵੀ ਸੜਕ ਹੈ ਬਣ ਕੇ ਤਿਆਰ ਹੋ ਜਾਏਗੀ।